ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਉਹ ਕਿਹੜਾ ਸ਼ਬਦ ਏ, ਕਿਹੜਾ ਪਾਠ ਏ ਜਿਸ ਨੂੰ ਕਰਨ ਦੇ ਨਾਲ ਭੂਤਾਂ ਪ੍ਰੇਤਾਂ ਦੇ ਪ੍ਰਭਾਵ ਤੋਂ ਬਚਿਆ ਜਾ ਸਕਦਾ ਹੈ। ਜਿਵੇਂ ਖਾਲਸਾ ਜੀ, ਆਪਾਂ ਨੂੰ ਲੱਗੇ ਕਦੇ ਕਿ ਆਪਣੇ ਤੇ ਕਿਸੇ ਦਾ ਮਾੜੀ ਰੂਹ ਦਾ ਸਾਇਆ ਜਾਂ ਆਪਣੇ ਘਰ ਤੇ ਕਿਸੇ ਪਰਿਵਾਰ ਦੇ ਮੈਂਬਰ ਦੇ ਤੇ ਜਾਂ ਫਿਰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਆਪਾਂ ਨੂੰ ਲੱਗੇ, ਤਾਂ ਉਸ ਸਮੇਂ ਆਪਾਂ ਨੂੰ ਕਿਹੜੀ ਗੁਰਬਾਣੀ ਦਾ ਜਾਪ ਕਰਨਾ ਚਾਹੀਦਾ ਹੈ ਜਾਂ ਕਿਹੜੇ ਸ਼ਬਦ ਦਾ ਜਾਪ ਕਰਨਾ ਚਾਹੀਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਗੁਰਬਾਣੀ ਸਾਰੀ ਹੀ ਬਹੁਤ ਸਤਿਕਾਰਯੋਗ ਹੈ। ਕਿਸੇ ਵੀ ਗੁਰਬਾਣੀ ਦਾ ਕਿਸੇ ਵੀ ਪਾਠ ਦਾ ਜਾਪ ਤੁਸੀਂ ਕਰੋ, ਪੰਜ ਬਾਣੀਆਂ ਕਰੋ, ਰਹਿਰਾਸ ਸਾਹਿਬ ਕਰੋ, ਮੂਲ ਮੰਤਰ ਕਰੋ, ਕਿਸੇ ਵੀ ਗੁਰਬਾਣੀ ਦਾ ਤੁਸੀਂ ਜਾਪ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ। ਜੇਕਰ ਖਾਲਸਾ ਜੀ ਆਪਣੇ ਮਨ ਦੇ ਵਿੱਚ ਆਉਂਦਾ ਏ ਕਿ ਆਪਾਂ ਜੇ ਕਿਤੋਂ ਸੁਣ ਲੈਂਦੇ ਆ ਕਿਸੇ ਭੈਣ ਭਰਾ ਦੀ ਵਾਰਤਾ ਜਾਂ ਹੱਡ ਬੀਤੀ ਕਿ ਉਸਦੇ 'ਚ ਜਿਵੇਂ ਜਪਜੀ ਸਾਹਿਬ ਦੇ ਪਾਠ ਕਰਨ ਦੇ ਨਾਲ ਵੀ ਉਹਦੇ ਦੁੱਖ ਦੂਰ ਹੋਏ ਨੇ ਜਾਂ ਉਹਦਾ ਕੰਮ ਬਣਿਆ ਏ, ਜਾਂ ਕਿਸੇ ਦੇ ਚੌਪਈ ਸਾਹਿਬ ਦੇ ਨਾਲ ਸੁਣ ਲੈਂਦੇ ਆ, ਫਿਰ ਆਪਣੇ ਮਨ ਦੇ ਵਿੱਚ ਇਹ ਭੇਦਭਾਵ ਆ ਜਾਂਦਾ ਹੈ ਕਿ ਮੈਂ ਬਾਕੀ ਤਾਂ ਸਾਰੇ ਪਾਠ ਛੱਡ ਦੇਵਾਂ ਤੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਪਜੀ ਸਾਹਿਬ ਦੇ ਹੀ ਪਾਠ ਕਰੀ ਜਾਵਾਂ। ਖਾਲਸਾ ਜੀ, ਇਸ ਤਰ੍ਹਾਂ ਵੀ ਤੁਸੀਂ ਜਪਜੀ ਸਾਹਿਬ ਦੇ ਪਾਠ ਵੀ ਕਰਿਆ ਕਰੋ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੁੰਦੀ ਹੈ। ਪਰ ਜਿਵੇਂ ਆਪਾਂ ਕਿਸੇ ਭੈਣ ਭਰਾ ਦੀ ਇਸ ਤਰ੍ਹਾਂ ਸੁਣਦੇ ਹਾਂ, ਉਹ ਤਾਂ ਤੁਸੀਂ ਜਾਪ ਸ਼ੁਰੂ ਕਰਨੇ ਹੀ ਕਰਨੇ ਨੇ, ਨਾਲ ਆਪਣਾ ਨਿਤਨੇਮ ਦਾ ਰੁਟੀਨ ਵੀ ਰੱਖੋ ਤੇ ਤੁਸੀਂ ਸੁਖਮਣੀ ਸਾਹਿਬ ਦਾ ਪਾਠ ਵੀ ਕਰੋ ਤੇ ਰਹਿਰਾਸ ਸਾਹਿਬ ਵੀ ਕਰੋ। ਕਿਉਂਕਿ ਖਾਲਸਾ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ, ਜਿਹੜੀ ਮਰਜ਼ੀ ਗੁਰਬਾਣੀ ਦੇ ਜਾਪ ਕਰ ਲਈਏ, ਮਹਾਰਾਜ ਦੀ ਕਿਰਪਾ ਤਾਂ ਹੋ ਹੀ ਜਾਣੀ ਹੈ। ਆਪਣੇ ਮਨ ਦੇ ਅੰਦਰ ਸ਼ਰਧਾ ਭਾਵਨਾ ਰੱਖ ਕੇ ਤੇ ਆਪਣੀ ਅਰਦਾਸ ਬੇਨਤੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਭਰੀ ਹੋਈ ਹੋਣੀ ਚਾਹੀਦੀ ਹੈ। ਜੇ ਆਪਣੇ ਮਨ ਦੇ ਅੰਦਰ ਸ਼ਰਧਾ ਭਾਵਨਾ ਹੀ ਨਹੀਂ ਹੈਗੀ ਖਾਲਸਾ ਜੀ, ਫਿਰ ਤਾਂ ਆਪਣੇ ਸੇਵਾ ਸਿਮਰਨ ਤੇ ਗੁਰਬਾਣੀ ਦੇ ਜਾਪ ਕੀਤਿਆਂ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਕਿਉਂਕਿ ਖਾਲਸਾ ਜੀ, ਜੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਤੇ ਆਪਾਂ ਨੂੰ ਭਰੋਸਾ ਵੀ ਤਾਂ ਰੱਖਣਾ ਚਾਹੀਦਾ ਨਾ। ਜੇ ਆਪਾਂ ਭਰੋਸਾ ਰੱਖਾਂਗੇ ਫੇਰ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਕੇ ਆਪਾਂ ਨੂੰ ਦਾਤਾਂ ਬਖਸ਼ਣਗੇ।
ਇਸ ਤਰ੍ਹਾਂ ਖਾਲਸਾ ਜੀ, ਆਓ ਤੁਹਾਨੂੰ ਸਾਂਝ ਪਾਉਣੇ ਆ ਕਿ ਜੇ ਤੁਹਾਡੇ ਘਰ ਦੇ ਵਿੱਚ ਮਾੜੀਆਂ ਰੂਹਾਂ ਦਾ ਸਾਇਆ ਹੈ ਤੇ ਜਾਂ ਤੁਹਾਡੇ ਤੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਦਾ ਕੀਤਾ ਕਰਾਇਆ ਹੈ ਜਾਂ ਕੋਈ ਮਾੜੀ ਰੂਹ ਦਾ ਸਾਇਆ ਹੈ ਜਾਂ ਤੁਹਾਡੇ ਪਰਿਵਾਰ ਦੇ ਮੈਂਬਰ ਤੇ ਕਿਸੇ ਇਸ ਤਰ੍ਹਾਂ ਦੀ ਕੋਈ ਮਾੜੀ ਰੂਹ ਦਾ ਸਾਇਆ ਹੈ, ਤਾਂ ਤੁਸੀਂ ਉਸ ਸਮੇਂ ਖਾਲਸਾ ਜੀ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ, ਇਸ ਸ਼ਬਦ ਦਾ ਜਾਪ ਤੁਸੀਂ ਕਿਸ ਵਿਧੀ ਦੇ ਨਾਲ ਕਰਨਾ ਹੈ ਤੇ ਕਦੋਂ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ, ਉਹ ਸਾਰੀ ਵਿਚਾਰ ਅਸੀਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦੱਸਦੇ ਹਾਂ ਖਾਲਸਾ ਜੀ। ਜੇਕਰ ਤੁਸੀਂ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਓਗੇ ਖਾਲਸਾ ਜੀ, ਤੇ ਤੁਹਾਨੂੰ ਇਸ ਤਰ੍ਹਾਂ ਦੀ ਜਿੰਨੀ ਵੀ ਪ੍ਰੋਬਲਮ ਆਈ ਹੈ, ਤੁਹਾਡੀਆਂ ਸਾਰੇ ਦੁੱਖ ਦੂਰ ਹੋ ਜਾਣਗੇ ਤੇ ਵਾਹਿਗੁਰੂ ਦੀ ਕਿਰਪਾ ਹੋਵੇਗੀ। ਇਸ ਸ਼ਬਦ ਦਾ ਜਾਪ ਕਰਨ ਦੀ ਖਾਲਸਾ ਜੀ ਵਿਧੀ ਕੀ ਹੈ? ਇਸ ਸ਼ਬਦ ਦਾ ਜਾਪ ਖਾਲਸਾ ਜੀ ਤੁਸੀਂ ਚਾਲੀ ਦਿਨ ਇੱਕ ਸੌ ਇੱਕ ਵਾਰ ਕਰਨਾ ਹੈ। ਮੇਰੇ ਕਹਿਣ ਦਾ ਭਾਵ ਕਿ ਇੱਕ ਦਿਨ ਦੇ ਵਿੱਚ ਤੁਸੀਂ ਇੱਕ ਸੌ ਇੱਕ ਵਾਰ ਕਰਨਾ ਹੈ ਤੇ ਚਾਲੀ ਦਿਨ ਲਗਾਤਾਰ ਕਰਨਾ ਹੈ। ਇੱਕ ਸੌ ਇੱਕ ਮਣਕਿਆਂ ਵਾਲੀ ਤੁਸੀਂ ਮਾਲਾ ਲੈ ਕੇ ਉਸ ਦੇ ਨਾਲ ਤੁਸੀਂ ਕਰ ਸਕਦੇ ਹੋ। ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ, ਨੀਚੇ ਵਿਛਾਈ ਕਰਕੇ, ਧੂਫ ਬੱਤੀ ਲਗਾ ਕੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਫੋਟੋਆਂ ਦੇ ਅੱਗੇ ਕੋਲ ਜਲ ਰੱਖ ਕੇ ਤੇ ਜਿੰਨਾ ਸਮਾਂ ਤੁਸੀਂ ਇਸ ਸ਼ਬਦ ਦਾ ਜਾਪ ਕਰੋਗੇ ਇੱਕ ਸੌ ਅੱਠ ਵਾਰ, ਓਨਾ ਸਮਾਂ ਤੁਸੀਂ ਵਿੱਚ ਦੀ ਕਿਸੇ ਦੇ ਨਾਲ ਵੀ ਗੱਲਬਾਤ ਨਹੀਂ ਕਰਨੀ। ਤੁਸੀਂ ਆਪਣਾ ਸ਼ਬਦ ਦੇ ਵਿੱਚ ਧਿਆਨ ਦੇਣਾ ਹੈ। ਤੁਸੀਂ ਇਸ ਤਰ੍ਹਾਂ ਚਾਲੀ ਦਿਨ ਕਰਕੇ ਦੇਖੋਗੇ, ਤੁਹਾਨੂੰ ਆਪਣੇ ਆਪ ਹੀ ਫਰਕ ਲੱਗੇਗਾ ਕਿ ਕਿਵੇਂ ਭੂਤ ਪ੍ਰੇਤਾਂ ਦਾ ਜੋ ਡਰ ਏ, ਸਾਇਆ ਤੁਹਾਡੇ ਮਨ ਦੇ ਅੰਦਰ ਜਾਂ ਤੁਹਾਨੂੰ ਮਹਿਸੂਸ ਹੁੰਦਾ ਏ ਜਾਂ ਇਸ ਤਰ੍ਹਾਂ ਦੀ ਪ੍ਰੋਬਲਮ ਦੇ ਵਿੱਚ, ਤਾਂ ਉਹ ਕਿਵੇਂ ਦੂਰ ਹੁੰਦੀ ਏ। ਸਰੀਰਕ ਤੇ ਮਾਨਸਿਕ ਰੋਗਾਂ ਤੋਂ ਵੀ ਛੁਟਕਾਰਾ ਮਿਲਦਾ ਏ ਖਾਲਸਾ ਜੀ, ਕਿਉਂਕਿ ਜਦੋਂ ਆਪਣੇ ਤੇ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਏ ਤੇ ਆਪਾਂ ਨੂੰ ਸਰੀਰਕ ਤੌਰ ਤੇ ਦੁੱਖ ਤਕਲੀਫ ਤਾਂ ਆਉਂਦਾ ਹੀ ਆਉਂਦਾ ਏ, ਆਪਾਂ ਮਾਨਸਿਕ ਰੋਗੀ ਵੀ ਹੋ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਏ ਕਿ ਮੇਰੇ ਨਾਲ ਹੋ ਕੀ ਰਿਹਾ ਹੈ। ਸੋ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਸਾਰੇ ਦੁੱਖ ਤਕਲੀਫਾਂ ਦੂਰ ਕਰਨਗੇ। ਆਓ ਖਾਲਸਾ ਜੀ, ਮਿਲ ਕੇ ਆਪਾਂ ਸ਼ਬਦ ਦੀ ਸਾਂਝ ਪਾਈਏ। ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਪਾਪ ਬਿਲਾਇਨ। ਰਹਾਉ। ਨਰਾਇਣ ਸਭ ਮੈਂ ਨਿਵਾਸ, ਨਰਾਇਣ ਘਟ ਘਟ ਪਰਗਾਸ। ਨਰਾਇਣ ਕਹਤੇ ਨਰਕ ਨ ਜਾਹੇ, ਨਰਾਇਣ ਸੇਵ ਸਗਲ ਫਲ ਪਾਏ। ਨਰਾਇਣ ਮਨ ਮੈਂ ਆਧਾਰ, ਨਰਾਇਣ ਬਹੁਥੇ ਸੰਸਾਰ, ਨਰਾਇਣ ਕਹਿਤ ਜਮ ਭਾਗ ਪਲਾਇਨ, ਨਰਾਇਣ ਦੰਤ ਭਾਨੇ ਡਾਇਨ, ਨਰਾਇਣ ਸਦ ਸਦ ਬਖਸ਼ਿੰਦ, ਨਰਾਇਣ ਕੀਨੇ ਸੁਖ ਆਨੰਦ, ਨਰਾਇਣ ਪ੍ਰਗਟ ਕੀਨੋ ਪ੍ਰਤਾਪ, ਨਰਾਇਣ ਸੰਤ ਕੋ ਮਾਈ ਬਾਪ, ਨਰਾਇਣ ਸਾਧ ਸੰਗ ਨਰਾਇਣ, ਬਾਰੰਬਾਰ ਨਰਾਇਣ ਗਾਇਨ, ਬਸਤ ਅਗੋਚਰ ਗੁਰ ਗੁਰ ਮਿਲੇ ਲਹੀ, ਨਰਾਇਣ ਓਟ ਨਾਨਕ ਦਾਸ ਗਈ। ਖਾਲਸਾ ਜੀ, ਇਸ ਸ਼ਬਦ ਦਾ ਜਾਪ ਤੁਸੀਂ ਹਰ ਰੋਜ਼ ਇੱਕ ਸੌ ਅੱਠ ਵਾਰ ਜਾਂ ਇੱਕ ਸੌ ਇੱਕ ਵਾਰ ਤੁਸੀਂ ਹਰ ਰੋਜ਼ ਕਰੋ, ਚਾਲੀ ਦਿਨ ਲਗਾਤਾਰ ਕੋਲ ਜਲ ਰੱਖ ਕੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨੀਚੇ ਵਿਛਾਈ ਕਰਕੇ ਤੁਸੀਂ ਅਰਦਾਸ ਬੇਨਤੀ ਕਰਨੀ ਏ। ਇਸ ਸ਼ਬਦ ਦਾ ਜਾਪ ਕਰਨ ਤੋਂ ਪਹਿਲਾਂ ਵੀ ਤੇ ਬਾਅਦ ਦੇ ਵਿੱਚ ਵੀ। ਜਦੋਂ ਤੁਸੀਂ ਚਾਲੀ ਦਿਨ ਲਗਾਤਾਰ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਭੂਤ ਪ੍ਰੇਤਾਂ, ਜੋ ਵੀ ਮਾੜੀਆਂ ਰੂਹਾਂ ਦਾ ਸਾਇਆ ਏ ਜਾਂ ਤੁਹਾਨੂੰ ਇਸ ਚੀਜ਼ ਤੋਂ ਡਰ ਲੱਗਦਾ ਏ, ਸਰੀਰਕ ਤੇ ਮਾਨਸਿਕ ਰੋਗਾਂ ਤੋਂ ਪਰੇਸ਼ਾਨੀ ਏ, ਇਹ ਸਭ ਦੂਰ ਹੋ ਜਾਣਗੀਆਂ। ਪਰ ਖਾਲਸਾ ਜੀ, ਜਦੋਂ ਵੀ ਤੁਸੀਂ ਪਾਠ ਕਰਦੇ ਹੋ ਤਾਂ ਤੁਸੀਂ ਭਰੋਸਾ ਰੱਖ ਕੇ ਪਾਠ ਕਰਿਆ ਕਰੋ। ਜਿੰਨਾ ਸਮਾਂ ਤੁਸੀਂ ਭਰੋਸਾ ਹੀ ਨਹੀਂ ਰੱਖਦੇ ਖਾਲਸਾ ਜੀ, ਓਨਾ ਸਮਾਂ ਗੁਰਬਾਣੀ ਦੇ ਜਾਪ ਕੀਤੇ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਕਿ ਕਿਵੇਂ ਆਪਣੇ ਤੇ ਮਾੜੀਆਂ ਰੂਹਾਂ ਦਾ ਜੋ ਸਾਇਆ ਹੁੰਦਾ ਹੈ, ਕਿਸ ਸ਼ਬਦ ਦੇ ਜਾਪ ਦੇ ਨਾਲ ਦੂਰ ਹੁੰਦਾ ਹੈ, ਵਾਹਿਗੁਰੂ ਦੀ ਕਿਰਪਾ ਹੁੰਦੀ ਹੈ। ਜੇ ਤੁਹਾਨੂੰ ਕਿਸੇ ਨੂੰ ਵੀ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤੇ ਇਸ ਸ਼ਬਦ ਦਾ ਤੁਸੀਂ ਜਾਪ ਜ਼ਰੂਰ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਖਾਲਸਾ ਜੀ ਤੇ ਆਪਣੇ ਬੱਚਿਆਂ ਨੂੰ ਵੀ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਰੀਆਂ ਹੀ ਸੰਗਤਾਂ ਤੇ ਕਿਰਪਾ ਕਰਨੀ, ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾਈ ਰੱਖਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।